ਮੇਰਾ ਨਾਮ ਜੈਇੰਦਰ ਸਿੰਘ ਹੈ ਜੀ।
ਕੀ ਕੰਮ ਕਰਦੇ?
ਆਪਾਂ ਜੀ ਡਿਪਾਰਟਮੈਂਟ ਸਟੋਰ ਆ, ਖਾਲਸਾ ਸਟੋਰ ਤਰਨਤਾਰਨ ਦੇ ਵਿੱਚ।
ਕਿਸ ਤਰ੍ਹਾਂ ਸਰ ਬਾਰਿਸ਼ ਦਾ?
ਬਾਰਿਸ਼ ਅੱਜ ਜੀ ਸਾਰਾ ਦਿਨ ਮਤਲਬ ਬਹੁਤ ਤੇਜ਼ ਤੇਜ਼ ਬਾਰਿਸ਼ ਪੈ ਰਹੀ ਹੈ, ਬਹੁਤ ਜ਼ਿਆਦਾ ਮਤਲਬ ਬਾਰਿਸ਼ ਪੈ ਰਹੀ ਹੈ। ਇੰਨਾ ਜ਼ਿਆਦਾ ਮੀਂਹ ਹੈ ਕਿ ਮਤਲਬ ਇਹਨੇ ਰਿਕਾਰਡ ਤੋੜ ਮੀਂਹ ਪਿਆ ਅੱਜ, ਤੇ ਮਤਲਬ ਸਾਰਾ ਦਿਨ ਹੀ ਮੀਂਹ ਪਈ ਜਾਂਦਾ ਵਾ। ਸਭ ਤੋਂ ਜਿਹੜਾ ਕਹਿ ਸਕਦੇ ਆ ਕਿ ਮੌਸਮ ਜਿਹੜਾ ਨਾ, ਜਿੰਨੇ ਵੀ ਜਦੋਂ ਦਾ ਹੋਇਆ ਮੀਂਹਾਂ ਦਾ ਮੌਸਮ, ਇਹ ਸਭ ਤੋਂ ਵੱਡਾ ਮੀਂਹ ਪਿਆ ਵਾ ਹੁਣ ਤੱਕ ਦਾ।
ਤੇ ਹੁਣ ਵੀ ਕਿੰਨਾ ਕੁ ਪੈ ਰਿਹਾ?
ਹੁਣ ਵੀ ਲਗਾਤਾਰ ਵੇਖੋ ਪਈ ਜਾਂਦਾ ਵਾ, ਮਤਲਬ ਹੱਦੋਂ ਵੱਧ ਪਈ ਜਾਂਦਾ ਵਾ ਕਿ ਇਹਦੇ ਨਾਲ ਨਾ ਚਲੋ ਕਾਰੋਬਾਰ ਨੂੰ ਤੇ ਫਰਕ ਪੈਂਦਾ ਪੈਂਦਾ ਵਾ, ਇਹਦੇ ਨਾਲ ਮੌਸਮ ਤੇ ਚੇਂਜ ਹੋਣ ਲੱਗਾ ਵਾ, ਮਤਲਬ ਇਹਦੇ ਆਗਾਜ਼ ਆ ਗਿਆ ਰੱਬ ਵੱਲੋਂ। ਪਰ ਇਹ ਨਾ ਜਿਹੜੇ ਗਰੀਬ ਜਨਤਾ, ਜਿਨ੍ਹਾਂ ਦੇ ਕੱਚੇ ਕੋਠੇ ਆ, ਜਿਨ੍ਹਾਂ ਦੇ ਕੱਚੀਆਂ ਦੁਕਾਨਾਂ ਵਾ, ਉਹਨਾਂ ਨੂੰ ਥੋੜੀ ਪ੍ਰੋਬਲਮ ਆ ਇਹਦੇ ਨਾਲ ਕਿ ਉਹਨਾਂ ਦਾ ਵੀ ਮਤਲਬ ਇਹ ਹੈ ਕਿ ਕੋਠੇ ਚੋਣ ਦੀ ਸੰਭਾਵਨਾ ਹੁੰਦੀ ਆ, ਤੇ ਉਹਨਾਂ ਨੂੰ ਥੋੜਾ ਧਿਆਨ ਰੱਖਣਾ ਚਾਹੀਦਾ ਵਾ ਕਿ ਲਾਗੇ ਆਂਢ ਗੁਆਂਢ 'ਚ ਜੋ ਚੰਗਾ ਸਹਿੰਦਾ ਵਾ, ਉਹਨਾਂ ਨੂੰ ਚਾਹੀਦਾ ਉਹਨਾਂ ਦੀ ਮਦਦ ਕਰਨ, ਤਰਪਾਲ ਵਗੈਰਾ ਇਹੋ ਜਿਹੀਆਂ ਚੀਜ਼ਾਂ ਕੋਈ ਪ੍ਰੋਵਾਈਡ ਕਰਾ ਦੇਣ ਕਿ ਇਹ ਨਾ ਹੋਵੇ ਉਹਨਾਂ ਦੇ ਬੱਚੇ ਨਾ ਔਖੇ ਹੋਣ।
ਵੇਖਣ ਨੂੰ ਮਿਲਦਾ ਰੇਨ ਜਿਹੜੇ ਕੋਟ ਆ ਬਾਰਿਸ਼ ਵਾਲੇ ਬਹੁਤ ਵੇਖਦੇ ਪਏ ਆ।
ਹਾਂਜੀ, ਇਹ ਜੀ ਇਹ ਤੇ ਹੁਣ ਬਾਰਿਸ਼ ਦੇ ਵਿੱਚ ਤੇ ਫਿਰ ਇਹ ਰੇਨਕੋਟ ਤੇ ਕਾਫੀ ਵਿਕਦੇ ਆ।
ਕੀ ਨਾਮ ਭਾਜੀ ਤੁਹਾਡਾ?
ਹਰਜੀਤ ਸਿੰਘ ਆ ਸਾਹਿਬ ਜੀ।
ਹਰਜੀਤ ਸਿੰਘ ਜੀ, ਕਿਸ ਤਰ੍ਹਾਂ ਬਾਰਿਸ਼ ਕਿੰਨੀ ਕੁ ਹੋ ਰਹੀ ਹੈ?
ਸਾਹਿਬ ਜੀ, ਬਾਰਿਸ਼ ਬਹੁਤ ਜ਼ਿਆਦੀ ਆ ਜੀ, ਵੇਖੋ ਜੀ, ਬਹੁਤ ਜ਼ਿਆਦੀ ਬਾਰਿਸ਼ ਆ। ਬਾਲਿਆਂ ਵਾਲੇ ਕੋਠੇ ਆ ਜੀ, ਬਹੁਤ ਜ਼ਿਆਦਾ ਚੋਣ ਡਿਆ। ਵੇਖੋ ਜੀ, ਤਰਪਾਲ ਲੈ ਕੇ ਆਇਆ ਮੈਂ ਤੇ ਬਰਸਾਤੀ ਵੀ ਨਾਲ ਹੀ ਲੈ ਕੇ ਆਇਆ। ਬਰਸਾਤੀਆਂ ਹੁਣ ਮਿਲ ਨਹੀਂ ਡਈਆਂ ਕਿਤੋਂ ਜੀ, ਨਾ ਤਰਪਾਲ ਹੀ ਮਿਲਣ ਡਈ ਕਿਤੋਂ।
ਕੀ ਕਹਿ ਰਹੇ ਨੇ?
ਵੀ ਤਰਪਾਲ ਦਾ ਕਰਕੇ ਭਾਜੀ, ਤਰਪਾਲ ਮਿਲ ਨਹੀਂ ਡਈ ਕਿਤੋਂ, ਤੇ ਇਸ ਕਰਕੇ ਭਾਜੀ ਮੈਂ ਸਵੇਰ ਦਾ ਲਾਈਨ 'ਚ ਲੱਗਾ ਮੈਂ।
ਅੱਛਾ।
ਇੰਨੀ ਭਾਜੀ, ਇੰਨੀ ਭੀੜ ਬਹੁਤ ਜ਼ਿਆਦੀ ਤਰਪਾਲ ਵਾਲਿਆਂ ਕੋਲ ਆ।
ਲਾਈਨਾਂ 'ਚ ਮਿਲਦੀ ਪਈ ਆ?
ਹਾਂਜੀ ਹਾਂਜੀ, ਲਾਈਨ 'ਚ ਮਿਲਣ ਡਈਆਂ ਜੀ।
ਤੇ ਜਿਹੜਾ ਬਰਸਾਤੀ ਪਾਇਆ ਤੁਸੀਂ?
ਇਹ ਵੀ ਭਾਜੀ, ਇਹ ਬੜੀ ਮੁਸ਼ਕਲ ਲੈ ਕੇ ਆਇਆ। ਇਹ ਮੇਰਾ ਯਾਰ ਦੋਸਤ ਹੀ ਉਹ ਦੁਕਾਨ ਦੇ ਅੰਦਰ, ਤੇ ਭਾਜੀ ਉਹਨੇ ਮੈਨੂੰ ਦਿੱਤੀ ਆ, ਉੱਥੇ ਵੀ ਖਤਮ ਹੋ ਚੱਲੀਆਂ ਇਹ।
ਇੰਨਾ ਜ਼ਿਆਦਾ ਹੈਗਾ ਕੰਮ?
ਹਾਂਜੀ, ਇੰਨਾ ਜ਼ਿਆਦਾ ਭਾਜੀ ਕੰਮ ਹੋ ਗਿਆ ਜੀ।
ਬਾਰਿਸ਼ ਕਿੰਨੀ ਕੁ ਹੋ ਰਹੀ ਹੈ?
ਭਾਜੀ, ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਆ ਜੀ, ਕੋਠੇ ਚੋਣ ਡਏ ਆ, ਤੇ ਆ ਤਰਪਾਲ ਲੈ ਕੇ ਆਇਆ ਲਾਈਨ 'ਚ ਲੱਗ ਕੇ, ਤੇ ਭਾਜੀ ਹੁਣ ਜਾ ਕੇ ਕੋਠੇ ਤੇ ਪਾਉਣੀ ਆ, ਤੇ ਸਾਰੇ ਕਮਰੇ ਭਾਜੀ ਅੰਦਰੋਂ ਗਿੱਲੇ ਹੋ ਗਏ ਆ ਜੀ।
ਕਿੰਨੀ ਕੁ ਹਾਲ ਮਾੜੇ ਆ?
ਬਹੁਤ ਜ਼ਿਆਦਾ ਹਾਲ ਮਾੜੇ ਆ ਸਾਹਿਬ ਜੀ।